ਜਦੋਂ ਫੋਨ ਲਾਉਣੀ ਸਾਬੀ ਫੋਨ ਹੀ ਨਹੀਂ ਚੁੱਕਦਾ। ਕਿੰਨੇ ਦਿਨ ਹੋ ਗਏ ਦੱਸ। ਮਾਂ ਆਪਣੀ ਨੂੰ ਫੋਨ ਲਾ ਲੈਂਦਾ, ਉਹਦੇ ਨਾਲ ਗੱਲ ਕਰ ਲੈਂਦਾ ਈ। ਮੇਰੇ ਨਾਲ ਨਹੀਂ ਕਰਦਾ। ਤੇ ਮੰਮੀ ਵੀ ਏਡੀ ਭੈੜੀ, ਕਿਤੇ ਉਹਨੂੰ ਕਹਿੰਦੀ ਨਹੀਂ ਵੀ ਉਹਨੂੰ ਫੋਨ ਲਾ। ਪਤਾ ਨਹੀਂ ਕੀ ਫਾਨਾ ਦੇ ਦਿੱਤਾ ਵਾ। ਕੀ ਕਰੇ ਬੰਦਾ? ਵੀ ਮੰਮੀ ਨੂੰ ਨਾ ਦੱਸਾਂ ਫੋਨ ਕਰਕੇ। ਮੰਮੀ ਨੇ ਵੀ ਮੇਰੇ 'ਚ ਹੀ ਕਸੂਰ ਕੱਢਣਾ ਵਾ, ਡੈਡੀ ਨੇ ਸਗੋਂ ਪਿੱਛੋਂ ਡਹਿ ਪੈਣਾ ਵਾ, ਇਹੀ ਗਲਤੀ, ਇਹਦੀ ਗਲਤੀ ਹੋਣੀ ਆ, ਭੈਣ ਜੀ ਨਹੀਂ ਗਲਤ। ਭੈਣ ਜੀ ਇੱਥੇ ਕੀ ਕਰਦੀ ਫਿਰਦੀ, ਮੈਨੂੰ ਹੀ ਪਤਾ ਵਾ ਨਾ। ਚਲ ਇੱਕ ਵਾਰੀ ਲਾ ਕੇ ਵੇਖਦੀ ਆ ਭਲਾ ਚੁੱਕਦਾ ਵਾ ਫੇਰ ਫੋਨ ਸਾਬੀ। ਵਾਹਿਗੁਰੂ, ਹੁਣ ਤੇ ਚੁੱਕ ਹੀ ਲਵੇ ਫੋਨ। ਵੇਖ ਲਾ, ਰਿੰਗ ਜਾਣ ਡਈ ਪਰ ਫੋਨ ਨਹੀਂ ਚੁੱਕਣ ਡਿਆ। ਦੱਸ ਭਲਾ ਮੇਰਾ ਪਤਾ ਨਹੀਂ ਲੱਗਦਾ? ਨਾ, ਫੇਰ ਨਹੀਂ ਚੁੱਕਿਆ। ਮੰਮੀ ਉਰੇ ਪਰੇ ਹੁੰਦੀ ਨਾ, ਮੰਮੀ ਦੇ ਫੋਨ ਤੋਂ ਲਾ ਕੇ ਵੇਖਦੀ ਭਲਾ ਵੀ ਫੇਰ ਵੀ ਨਹੀਂ ਚੁੱਕਦਾ ਇਹ ਫੋਨ। ਦੱਸ, ਮੈਂ ਇੱਥੇ ਤੁਹਾਡੇ ਕਰਕੇ ਆ, ਜੇ ਤੁਸੀਂ ਨਹੀਂ ਫੋਨ ਚੁੱਕਣਾ ਤੇ ਮੈਂ ਇੱਥੇ ਕੀ ਕਰਨ ਨੂੰ ਰਹਿਣਾ ਵਾ? ਨਹੀਂ ਤੇ ਮੈਂ ਵੀ ਬੈਗ 'ਚ ਪਾਉਣ ਲੱਗੀ ਕੱਪੜੇ, ਚੱਲਨੀ ਫਿਰ ਆਪਣੇ ਪੇਕਿਆਂ ਨੂੰ, ਜਿਹੜੀ ਸਿੱਧੀ ਗੱਲ ਵਾ।
ਕੀ ਕਰੇ ਬੰਦਾ, ਨਾ ਤੇ ਕਿਸੇ ਨੂੰ ਸੂਟ ਦੇਣ ਨੂੰ ਹੀ ਜੀ ਕਰਦਾ। ਕਿੱਡੇ ਕਿੱਡੇ ਮਹਿੰਗੇ ਸੂਟ ਆ ਤੇ ਆਉਣ ਹੁਣ ਕੋਈ ਵੀ ਨਹੀਂ ਡਿਆ। ਕੀ ਕਰਾਂ? ਮੈਂ ਤੇ ਆਖਿਆ ਪ੍ਰੈਸ ਕਰ ਲੈਨੀ ਆ, ਉਧਰੋਂ ਪ੍ਰੋਗਰਾਮ ਵੀ ਆ ਗਿਆ ਈ ਓ। ਜਾਪਦਾ ਸਵਾਉਣਾ ਹੀ ਪੈਣਾ ਜਿਹੜਾ ਸੁੱਖ ਨੇ ਲਿਆਂਦਾ। ਮੈਂ ਐਵੇਂ ਸੁੱਖ ਨੂੰ ਗੁੱਸੇ ਹੁੰਨੀ। ਮੈਨੂੰ ਲੱਗਦਾ ਉਹ ਸਵਾਉਣਾ ਪੈਣਾ। ਵੇਖਾਂ, ਕੀ ਕਰੇ ਬੰਦਾ, ਐਡੇ ਮਹਿੰਗੇ ਸੂਟਾਂ ਦਾ ਵੀ ਕੁਛ ਨਹੀਂ ਹਾਲ। ਸੁੱਖ ਨੇ ਕਹਿਣਾ, "ਵੇਖਿਆ, ਮੰਮੀ ਰੌਲੀ ਤੇ ਬੜੀ ਪਾਉਂਦੀ ਸੀ, ਆਇਆ ਨਾ ਮੇਰਾ ਹੀ ਸੂਟ ਕੰਮ ਹੁਣ।" ਤੇ ਪ੍ਰੋਗਰਾਮ ਤੇ ਲਾਗੇ ਆ ਗਿਆ, 10 ਤਰੀਕ ਤੇ ਆਈ ਖੜੀ। ਹੁਣ ਉਹਨੂੰ ਵਿਖਾਲਾਂ ਵੀ ਸੁੱਖ ਸਵਾ ਲਾਂ ਹੁਣ, ਫੇਰ ਆਖਣਾ ਹੁਣ ਮੰਮੀ ਹੁਣ ਤੇ ਲਾਈਨਿੰਗ ਵੀ ਵਿਚਾਰੀ ਨੇ ਨਾਲੇ ਲਿਆਂਦੀ। ਕੀ ਕਰਾਂ ਹੁਣ, ਸੁੱਖ ਨੂੰ ਆਵਾਜ਼ ਮਾਰਾਂ। ਨੀ ਸੁੱਖ, ਸੁੱਖ!
ਹਾਂਜੀ।
ਉਰੇ ਆ ਪੁੱਤ।
ਹਾਂਜੀ ਮੰਮੀ, ਦੱਸੋ।
ਪੁੱਤ, ਮੈਂ ਤਾਂ ਸੂਟ ਲੱਗੀ ਸੀ ਪ੍ਰੈਸ ਕਰਨ ਤੇ ਉਹ ਕੋਈ ਮੈਨੂੰ ਆਇਆ ਹੀ ਨਹੀਂ ਸੂਟ ਪਸੰਦ, ਤੇ ਹੁਣ ਆ ਮੈਂ ਸਵਾ ਲਾਂ ਫਿਰ ਜਿਹੜਾ ਤੂੰ ਲਿਆਂਦਾ ਸੀ, ਮੈਂ ਤੈਨੂੰ ਐਵੇਂ ਦਬਕੇ ਮਾਰਦੀ ਰਹੀ ਉਦਣ।
ਤੇ ਮੰਮੀ ਵੇਖ ਲਓ, ਹੁਣ ਉਹੀ ਕੰਮ ਆਇਆ ਨਾ, ਤੇ ਤੁਸੀਂ ਮੰਮੀ ਸੈਰ ਕਰਿਆ ਕਰੋ ਹਾਂ, ਖਾ ਕੇ ਰੋਟੀਆਂ ਤੇ ਉੱਥੇ ਬਹਿ ਜਾਣਾ, ਸਰੀਰ ਫੁੱਲਣਾ ਹੀ ਆ।
ਪੁੱਤ, ਮੈਂ ਤਾਂ ਕੰਮ ਕਰਦੀ ਸਗੋਂ ਤੂੰ ਬੈਠੀ ਰਹਿੰਦੀ, ਮੈਂ ਤੈਨੂੰ ਆਨੀ ਵੀ ਤੂੰ ਵੀ ਕੰਮ ਕਰਿਆ ਕਰ, ਕਿਤੇ ਮੇਰੇ ਵਾਂਗੂ ਤੇਰਾ ਵੀ ਨਾ ਸਰੀਰ ਫੁੱਲ ਜੇ।
ਮੰਮੀ, ਮੇਰੀ ਜਿਹੜੀ ਸਿੱਧੀ ਗੱਲ, ਮੈਂ ਤੁਹਾਨੂੰ ਸੱਚ ਇੱਕ ਗੱਲ ਕਹਿਣੀ ਸੀ ਵੀ ਰੋਟੀ ਬਾਹਰੋਂ ਮੰਗਾ ਲਿਆ ਕਰੋ, ਕੋਈ ਨਹੀਂ, ਪੈਸੇ ਮੈਂ ਦੇ ਦਿਆ ਕਰੂੰਗੀ ਸ਼ਹਿਰੋਂ ਰਾਤ ਨੂੰ।
ਅੱਛਾ, ਹੁਣ ਬਾਹਰ ਦੀਆਂ ਰੋਟੀਆਂ ਖਾਇਆ ਕਰਨੀਆਂ?
ਤੇ ਮੰਮੀ ਜਦੋਂ ਨਹੀਂ
ਉਹ ਤੇ ਉਹ ਨਹੀਂ ਪਚਣੀਆਂ ਪੁੱਤ।
ਜਦੋਂ ਤੁਹਾਡੇ ਕੋਲ ਨਹੀਂ ਪੱਕਦੀਆਂ, ਮੇਰੇ ਕੋਲ ਨਹੀਂ ਪੱਕਦੀਆਂ, ਤੇ ਫਿਰ ਪਕਾਉਣੀਆਂ ਕਿੰਨੇ?
ਤੇ ਕੀ ਗੱਲ, ਤੈਨੂੰ ਕੀ ਗੱਲ ਆ, ਘੋੜੇ ਵਰਗੀ ਤੇ ਤੂੰ ਹੈਗੀ ਆ।
ਤੇ ਮੰਮੀ, ਹੁਣ ਤੁਹਾਨੂੰ ਵੀ ਪਤਾ ਮੌਸਮ ਬਦਲਣ ਡਿਆ, ਭਾਂਡੇ ਮਾਂਜੋ, ਮੇਰੇ ਉਂਗਲੀਆਂ ਸੁੱਜ ਜਾਂਦੀਆਂ, ਹੱਥਾਂ ਨੂੰ ਸਵੈਲਿੰਗ ਹੋ ਜਾਂਦੀ ਆ, ਸਾਰਾ ਮਾਸ ਉੱਤੇ ਪੁੱਟ ਕੇ ਨਵਾਂ ਆਉਣਾ, ਤੇ ਮੈਂ ਆਪਣੇ ਹੱਥ ਹੋਰ ਕਿੰਨੇ ਕੁ ਖਰਾਬ ਕਰਾਂ?
ਨਹੀਂ, ਰਹਿਣ ਦੇ ਭੈਣਾ, ਭਾਂਡੇ ਮੈਂ ਮਾਂਜ ਲੂੰ, ਤੂੰ ਦੋ ਰੋਟੀਆਂ ਲਾ ਦਿਆ ਕਰ। ਅਸੀਂ ਕਿੰਨੇ ਕੁ ਜੀ ਆ ਜਿਨ੍ਹਾਂ ਦੀਆਂ ਰੋਟੀਆਂ ਉੱਥੋਂ ਸ਼ਹਿਰੋਂ ਮੰਗਾਉਣੀਆਂ ਵਾ, ਹੱਦ ਹੋ ਗਈ ਆ।
ਮੰਮੀ, ਮੈਂ ਤੁਹਾਨੂੰ ਦੱਸਣ ਵੀ ਡਈ ਵੀ ਮੌਸਮ ਚੇਂਜ ਹੋਣਾ, ਮੈਨੂੰ ਐਲਰਜੀ ਆ। ਆਹ ਆਟਾ ਤੇ ਮੈਨੂੰ ਨਾਲ ਹੀ ਚੜ੍ਹ ਜਾਣਾ, ਛਿੱਕਾਂ ਆਉਣ ਡੈ ਪੈਣੀਆਂ, ਫਿਰ ਦੱਸੋ ਮੈਂ ਕੀ ਕਰੂੰਗੀ? ਫਿਰ ਮੈਂ
ਤੂੰ ਐਂ ਕਰ, ਬੈਠੀ ਰਿਹਾ ਕਰ, ਤੂੰ ਗੋਲੀ ਨਾ ਖਾ, ਮੈਂ ਆਪੇ ਕਰ ਲੂੰਗੀ ਕੰਮ, ਰਹਿਣ ਦੇ।
ਤੇ ਸ਼ਹਿਰੋਂ ਰੋਟੀ ਮੰਗਾ ਲੈਂਦੇ, ਸ਼ਹਿਰ ਕੀ ਆ ਮੰਮੀ?
ਪੁੱਤ, ਉਹ ਕਿਤੇ ਪਚਦੀਆਂ ਤੇਰੇ ਨਾਨ ਜੇ, ਕੱਚੇ ਜੇ।
ਮੰਮੀ, 2 ਮਿੰਟ ਇੱਥੇ ਫੇਰੇ ਲਾ ਲਿਆ ਕਰਿਓ, ਆਪੇ ਪਚ ਜਾਣੀਆਂ ਵਾ।
ਨਾ ਭੈਣਾ, ਮੇਰੇ ਤੇ ਅੱਗੇ ਢਿੱਡ ਪੀੜ ਹੁੰਦੀ, ਇਨਫੈਕਸ਼ਨ ਮੈਨੂੰ ਹੋਈ, ਬੁਖਾਰ ਮੈਨੂੰ ਹੋਇਆ, ਮੈਂ ਇਹੋ ਜਿਹੀਆਂ ਰੋਟੀਆਂ ਖਾ ਕੇ ਤੇ ਬਿਮਾਰ ਹੋਣਾ ਜ਼ਿਆਦੀ, ਮੁੜ ਕੇ ਮੇਰਾ ਪੁੱਤ ਗੁੱਸੇ ਹੋਊ ਆਣ ਕੇ।
ਤੁਸੀਂ ਫਿਰ ਏਦਾਂ ਕਰੋ, ਆਪਣੀਆਂ ਦੋ ਲਾਹ ਲਿਆ ਕਰੋ, ਮੈਂ ਆਪਣੇ ਜੋਗੀ ਤੇ ਸਹਿਲ ਜੋਗੀ ਬਾਹਰੋਂ ਮੰਗਾ ਲਿਆ ਕਰੂੰ।
ਚੱਲ ਕਰ ਲਈਂ ਜੋ ਕਰਨਾ ਤੂੰ, ਮਰਜ਼ੀਆਂ ਤੇ ਆਪਣੀਆਂ ਕਰਨੀਆਂ, ਉਹ ਤੇ ਅੱਗੇ ਸਾਨੂੰ ਪਤਾ ਤੇਰਾ।
ਲੈ ਮੰਮੀ, ਹੁਣ ਇਹਦੇ ਵਿੱਚ ਕੋਈ ਗੱਲ ਗਲਤ? ਜਦੋਂ ਮੈਂ ਕਹਿੰਦੀ ਮੇਰੇ ਹੱਥਾਂ ਨੂੰ ਸਵੈਲਿੰਗ ਹੋ ਜਾਂਦੀ, ਭਾਂਡੇ ਵੀ ਨਹੀਂ ਮਾਂਜੇ ਜਾਣੇ ਮੇਰੇ ਕੋਲੋਂ ਸਿਆਲ ਚ, ਹੁਣ ਹੱਥ ਸੁੱਜ ਜਾਂਦੇ ਮੇਰੇ।
ਭਰਾਵਾ, ਮੈਂ ਤੇ ਤੈਨੂੰ ਕਹਿਣ ਡਈ ਕਿ ਮੈਂ ਕਰ ਲੂੰਗੀ ਕੰਮ।
ਤੇ ਫਿਰ ਰੋਟੀ ਮੰਮੀ, ਰੋਟੀ ਕਿੰਨੇ ਬਣਾਉਣੀ ਜੀ?
ਮੈਂ ਬਣਾਉਂਗੀ।
ਆ ਬਾਹਰ ਕੋਈ ਆਇਆ, ਵੇਖਿਓ, ਦਰਵਾਜ਼ਾ ਖੜਕਣ ਡਿਆ।
ਵੇਖਾਂ ਕੌਣ ਆਇਆ ਵਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ, ਤੁਸੀਂ ਦੱਸੋ?
ਹਾਂ, ਆਪਣਾ ਵੀ ਵਧੀਆ।
ਹੋਰ ਕੀ ਬਣ ਡਿਆ ਜੇ?
ਕੋਈ ਨਹੀਂ ਬਣਨਾ ਕੀ, ਬਸ ਵਿਹਲੇ ਹੀ ਕੰਮ ਧੰਦਾ ਕਰਕੇ। ਬਹਿ ਜਾ ਬਲਵਿੰਦਰ, ਇੱਧਰ ਆ ਜਾ।
ਨਹੀਂ, ਕੋਈ ਨਹੀਂ ਦੀਦੀ, ਇੱਥੇ ਬਹਿ ਜਾਂਦੀ ਆ।
ਇੱਥੇ ਆ ਜਾਂਦੀ ਆ।
ਹੋਰ?
ਹਾਂ, ਵਧੀਆ ਵਧੀਆ।
ਕੰਮ ਧੰਦਾ ਕਰ ਲਿਆ? ਅੱਜ ਤਾਂ ਟਾਈਮ ਨਾਲ ਹੀ ਕਰ ਲਿਆ।
ਹਾਂ, ਟਾਈਮ ਨਾਲ ਹੀ ਕਰ ਲਿਆ ਅੱਜ। ਕੰਮ ਕਿੰਨਾ ਕੁ ਹੁੰਦਾ ਕਿਤੇ?
ਆਹੋ ਭੈਣ ਜੀ, ਕੰਮ ਕਿੰਨਾ ਕੁ ਹੁੰਦਾ, ਹੱਥੋਂ ਹੱਥੀ ਕਰੀਏ, ਹੁਣ ਤੇ ਤੁਸੀਂ ਦੋ ਜਾਣੀਆਂ ਜੇ।
ਆ ਦੂਜੀ ਜਣੀ ਦਾ ਤੇ ਨਾਂ ਹੀ ਓ, ਉਹਨੇ ਕਰਨਾ। ਤੂੰ ਤੇ ਆਹਨੀ ਇਹ ਕਰ, ਰੁੱਖ ਕਰ ਲੈ ਇਹਨੂੰ ਗੱਲੀਂ ਬਾਤੀਂ, ਉਹ ਕਿੱਥੇ ਹੁੰਦੀ ਰੁੱਖ ਭੈਣਾ? ਉਹ ਤੇ ਅਗਲੀ ਆਂਦੀ ਮੈਨੂੰ ਅਲਰਜੀ ਹੋ ਜਾਂਦੀ, ਮੈਨੂੰ ਆਹ ਹੋ ਜਾਂਦਾ ਵਾ, ਖਾਣਾ ਬਾਹਰੋਂ ਮੰਗਾ ਲਾਂਗੇ।
ਕਿਉਂ?
ਉਹ ਤੇ ਐਂ ਜਿੱਦਾਂ ਕਿਤੇ ਅਫਸਰ ਦੀ ਧੀ ਹੁੰਦੀ ਕਿਤੇ, ਇੰਨਾ ਉਹ ਕਰਦੀ ਆ।
ਬਾਕੀ ਗੱਲ ਆ ਤੇਰੇ 'ਚ ਹੀ ਭੈਣ ਢਿੱਲ, ਮੈਂ ਤੈਨੂੰ ਉਦਣ ਵੀ ਕਹਿ ਕੇ ਗਈ ਸੀ, ਪਰ ਤੇਰੀ ਸਿਹਤ ਤੇ ਅਸਰ ਨਹੀਂ ਹੋਇਆ। ਜੇ ਤੂੰ ਕੱਸੀ ਹੁੰਦੀ ਨਾ, ਅੱਜ ਤੈਨੂੰ ਆਹ ਦਿਨ ਨਾ ਵੇਖਣ ਨੂੰ ਮਿਲਦੇ।
ਕੀ ਕਰਾਂ, ਮੈਂ ਢਿੱਲ ਰੱਖੀ, ਮੈਂ ਕਿਹਾ ਲਾਡਲੀ ਜਿਹੀ ਹੈਗੀ, ਚੱਲ ਛਿੰਦੀ ਜਿਹੀ ਰੱਖੀ ਵੀ ਚੱਲ ਆਪਣੀਆਂ ਧੀਆਂ ਵਰਗੀ ਹੁੰਦੀ ਨੂੰਹ ਧੀ ਵੀ।
ਧੀਆਂ ਵਰਗੀ ਤੇ ਹੁੰਦੀ ਆ, ਉਹ ਵੀ ਸਮਝੇ ਨਾ ਵੀ ਮੇਰੀ ਮਾਂ ਵਾ, ਮੈਂ ਪਿੱਛੇ ਮਾਂ ਛੱਡ ਕੇ ਆਈ ਤੇ ਇਹ ਵੀ ਮੇਰੀ ਮਾਂ ਵਾ, ਜੇ ਇਹ ਕੰਮ ਕਰਦੀ ਆ ਤੇ ਮੈਂ ਵੀ ਥੋੜਾ ਬਹੁਤਾ ਕਰਾਂ।
ਮੈਂ ਤਾਂ ਅੱਜ ਬਲਵਿੰਦਰ ਕੌਰ ਦੱਸਤਾ ਇਹਨੂੰ, ਮੈਂ ਕਿਹਾ ਵੀ ਤੂੰ ਕਰ ਚਾਹੇ ਨਾ ਕਰ ਪੁੱਤ ਕੰਮ, ਮੈਂ ਬਾਹਰੋਂ ਨਹੀਂ ਰੋਟੀ ਖਾਣੀ, ਮੈਂ ਤੇ ਘਰੋਂ ਬਣਾ ਕੇ ਰੋਟੀ ਖਾਣੀ। ਆਂਦੀ ਮੈਂ ਸੈਲ ਮੰਗਾ ਲਾਂਗੇ।
ਰੋਟੀ ਸਹਿਲ ਤੇ ਇਹ ਮੰਗਾ ਲੈਣਗੇ, ਪਹਿਲਾਂ ਇਹ ਦੱਸ ਦੋਵਾਂ ਰੋਟੀਆਂ ਨਾਲ ਇਹ ਰੱਜ ਜਾਣਗੇ? ਅੰਤਰੀ ਰਪਟਾਂ ਦੀਆਂ ਹੁੰਦੀਆਂ ਨਾ, ਉਹ ਖਾਣ ਨੂੰ ਜੀ ਕਰਦਾ।
ਰਬਤਾ ਮੈਂ ਤੇ ਕਹਿੰਦੀ, ਮੈਂ ਮੈਨੂੰ ਤੇ ਉਹ ਨੀ ਪਚਣੀਆਂ ਏਦਾਂ ਦੀਆਂ ਰੋਟੀਆਂ ਸਖਤ ਵੱਟੇ।
ਐਡਾ ਲੰਮਾ ਉਹਨਾਂ ਬਿੱਲ ਦੇ ਦਿਆ ਕਰਨਾ, ਉਹ ਜਿਹੜੇ ਆਇਆ ਕਰਨੀ ਨਾ ਫੌਜੀ ਦੀ ਤਨਖਾਹ, ਉਹ ਫਿਰ ਹੋਟਲਾਂ ਜੋਗੀ ਰਹਿ ਜਾਣੀ।
ਨਹੀਂ, ਉਹ ਤੇ ਫੌਜੀ ਦੇ ਸਿਰੋਂ ਖਾਣਾ ਇਹਨਾਂ ਨੇ, ਫੌਜੀ ਨੂੰ ਖਾਣਾ, ਹੋਰ ਕਿਹਨੂੰ ਖਾਣਾ?
ਹੋਰ ਕਿਹਨੂੰ ਖਾਣਾ ਵਾ?
ਆਹੋ।
ਬਾਕੀ ਗੱਲ ਢਿੱਲ ਤੇਰੇ ਵਿੱਚ ਹੀ ਆ ਸਾਰੀ।
ਵੇਖ ਲੈ, ਮੈਂ ਤੇ ਕੰਜੂਸਪੁਣਾ ਕਰਕੇ ਤੇ ਕਿਤੇ ਘਰ ਚੱਲ ਮਾੜਾ ਚੰਗਾ ਬਣਾ ਲਿਆ, ਇਹ ਤੇ ਆ ਗਈ ਹੁਣ ਜੜਨ ਵਾਲੀ। ਜੇ ਬਾਹਰੋਂ ਖਾਣੇ ਖਾਣ ਡੈ ਪਈ, ਮੈਨੂੰ ਇੱਥੋਂ ਵੀ ਅਲਰਜੀ, ਮੈਨੂੰ ਭਾਂਡਿਆਂ ਤੋਂ ਵੀ ਆ, ਤੇ ਮੈਂ ਕੁਛ ਨੀ ਕੰਮ ਕਰ ਸਕਦੀ, ਤੇ ਮੈਂ ਦੱਸ ਕੀ ਕਰੂੰਗੀ ਫਿਰ?
ਆ ਤੇ ਭੈਣ ਮੈਂ ਨਵਾਂ ਹੀ ਸੁਣਿਆ ਵੀ ਕੰਮ ਭਾਂਡੇ ਮਾਂਜੀਏ ਤੇ ਅਲਰਜੀ ਹੋ ਜਾਂਦੀ ਆ, ਆਹ ਹੋ ਜਾਂਦਾ, ਉਹ ਹੋ ਜਾਂਦਾ।
ਆ ਮੇਰੀਆਂ ਇੱਥੇ ਫਿੰਸੀਆਂ ਹੋ ਜਾਂਦੀਆਂ, ਆਹ ਹੋ ਜਾਂਦੀਆਂ।
ਆਪਾਂ ਵੀ ਅੰਤਰੇ ਇੰਨੇ ਇੰਨੇ ਕੰਮ ਕਰਦੇ ਰਹੇ ਆ, ਸਾਡੇ ਤੇ ਅਲਰਜੀ ਕਦੀ ਹੋਈ ਨੀ।
ਆ ਵੇਖ ਲੈ, ਤੇਰੇ ਸਾਹਮਣੇ ਹੀ ਆ, ਸੁੱਖ ਨਾਲ ਸਾਰਾ ਹੀ ਕਰੀਦਾ ਵਾ। ਮੈਂ ਤੇ ਹੁਣ ਵੀ ਆਖਿਆ, ਮੈਂ ਕਿਹਾ ਭੈਣ ਮੈਂ ਕਰ ਲੂੰਗੀ, ਤੂੰ ਨਾ ਕੁਛ ਵੀ ਕਰ।
ਐਸੇ ਗੱਲ ਤੇ ਭੂਏ ਚੜਦੀ ਆ। ਤੂੰ ਕਹਿੰਦੀ ਆ ਵੀ ਮੈਂ ਨੀ ਕਰਨਾ, ਤੂੰ ਕਰ, ਤੈਨੂੰ ਕੀ ਗੋਲੀ ਵੱਜੀ ਆ, ਮੈਂ ਨੀ ਬਾਹਰੋਂ ਲਿਆਉਣ ਦੇਣਾ। ਤੂੰ ਤੇਰੇ ਕੋਲ ਕੰਟਰੋਲ ਅੱਜ ਵੀ ਹੋ ਜੂਗੀ ਨਾ, ਹੋ ਸਕਦੀ ਆ, ਪਰ ਤੇਰੇ 'ਚ ਢਿੱਲ ਆ।
ਉਹ ਨਹੀਂ ਉਹ ਹੁੰਦੀ ਕੰਟਰੋਲ,
ਹੁਣ ਕਿੱਦਾਂ ਨੀ ਭਲਾ?
ਤੈਨੂੰ ਬੜਾ ਪਤਾ ਈ ਓ, ਉਹ ਗਾੜੀ ਅੱਟੀ ਦੀ ਮੱਟੀ ਸੁਣਾਉਂਦੀ ਓ।
ਅੱਟੀ ਦੀ ਮਿੱਟੀ ਸੁਣਾਉਂਦੀ ਆ ਤੇ ਫਿਰ ਤੇਰੀ ਜ਼ਬਾਨ ਕਿਹੜੀ ਖੱਟੀ ਆ? ਤੂੰ ਵੀ ਸੁਣਾ ਦੇ ਗਾੜੀਆਂ ਦੋ ਚਾਰ ਸੁਣਾ ਖੱਟੀਆਂ ਤੇ ਆਪੇ ਸੇ ਕਰੇ।
ਤੇ ਰੋਜ਼ ਜਿਹੜੀ ਕੀ ਸ਼ਰੀਕੇ ਚ ਬੰਦਾ ਦੱਸੇ ਲੜ ਲੜ ਕੇ ਵੀ ਅਸੀਂ ਲੜਾਈਆਂ ਹੀ ਕਰੀ ਜਾਈਏ, ਕੀ ਕਰੀਏ?
ਇਹਦੇ ਵਿੱਚ ਲੜਾਈ ਨਹੀਂ ਹੈਗੀ, ਇਹ ਘਰ ਘਰੇਲੂ ਦਾ ਕੰਮ ਆ। ਨੌਂ ਸੱਸਾਂ ਦੀ ਥੋੜੀ ਬਹੁਤੀ ਝਿੜਮਿੜ ਹੋ ਹੀ ਜਾਂਦੀ ਹੁੰਦੀ ਆ। ਬਾਕੀ ਗੱਲ ਇਹ ਆ, ਤੇਰੀ ਅਜੇ ਦੂਜੀ ਆਊਗੀ ਤੇ ਫੇਰ ਕੀ ਬਣੂਗਾ?
ਇਹ ਵੀ ਗੱਲ ਤੇਰੀ ਸਹੀ ਹੈ, ਸਮਝਾਉਣੀ ਤੇ ਮੈਂ ਇਹਨੂੰ ਬਥੇਰਾ।
ਉਹ ਆਂਦੇ ਹੁੰਦੇ ਗੁਆਂਢ ਵੱਲ ਵੇਖ ਕੇ ਗੁਆਂਢ ਹੀ ਰੰਗ ਫੜ ਲੈਂਦਾ, ਉਹਦੀ ਮੱਤ ਨਹੀਂ ਆਉਂਦੀ, ਰੂਪ ਤੇ ਆ ਹੀ ਜਾਂਦਾ ਨਾ।
ਸਹੀ ਗੱਲ ਤੇਰੀ।
ਜੇ ਉਹ ਆਜੂਗੀ ਤੇ ਫਿਰ ਉਹਦੀਆਂ ਗੋਲੇ ਪੁਣਾ ਕਰੀ ਜਾਈ, ਹੁਣ ਇਹਦਾ ਕਰੀ ਜਾਨੀ ਆ।
ਉਹ ਤੇ ਜਿੰਨਾ ਚਿਰ ਮੇਰੇ ਅੰਗ ਪੈਰ ਚੱਲਦੇ ਉਹ ਤੇ ਮੈਂ ਕਰਨਾ ਹੀ ਆ, ਤੂੰ ਆਪ ਹੀ ਸਿਆਣੀ ਆ। ਜੇ ਮੈਂ ਬਹਿ ਗਈ ਤੇ ਤੁਹਾਨੂੰ ਬਹਿ ਜਾਊਂਗੀ।
ਬਾਕੀ ਗੱਲ ਆਂਦੇ ਹੁੰਦੇ ਆ, ਤਵਾ ਹੋਵੇ ਮੋਟਾ ਤੇ ਰੋਟੀ ਸੜੇ ਕਿਉਂ, ਮੁੰਡਾ ਹੋਵੇ ਚੰਗਾ ਤੇ ਵਹੁਟੀ ਲੜੇ ਕਿਉਂ? ਉਹ ਗੱਲ ਇਹਦੀ ਆ, ਮੁੰਡਾ ਹੀ ਚੰਗਾ ਹੋਵੇ ਤੇ ਫੇਰ ਹੀ ਆ।
ਮੇਰਾ ਪੁੱਤ ਚੰਗਾ ਵਾ, ਇਹੋ ਹੀ ਨਹੀਂ ਆ ਮੰਨਦੀ। ਉਹ ਤੇ ਬਥੇਰਾ ਆਂਦਾ, ਉਹ ਤੇ ਆਂਦਾ ਮੇਰੀ ਮਾਂ ਕੋ ਨਾ ਕੰਮ ਕਰਾ ਬੁੱਢੇ ਬਾਰੇ, ਇਹ ਕਿੱਥੇ ਟਲਦੀ, ਇਹ ਤੇ ਆਂਦੀ ਆ ਚੰਗੀ ਭਲੀ ਝੋਟੇ ਵਰਗੋਂ ਫਿੱਟੀ ਕਰੇ ਕੰਮ, ਏਦਾਂ ਕਹਿੰਦੀ ਓ।
ਉਹ ਤੇਰੇ ਹੁੰਦੇ ਹੀ ਕਹਿੰਦਾ ਵਾ, ਤੈਨੂੰ ਕੀ ਪਤਾ ਵਿੱਚੇ ਵਿੱਚ
ਫਿਰ ਆਹੋ, ਕੀ ਪਤਾ ਓਦਾਂ ਅੱਖਾਂ ਤੋਂ ਪਰੋਖਾ, ਕੀ ਪਤਾ ਉਹਦੀ ਸਾਈਡ ਲੈਂਦਾ ਹੋਵੇ, ਪਰ ਮੇਰੇ ਸਾਹਮਣੇ ਮੇਰੀ ਸਾਈਡ ਲੈਂਦਾ ਵਾ।
ਆ ਉਹਦੀ ਸਾਈਡ ਤੇ ਤੇਰੀ ਸਾਈਡ ਲੈਣੀ, ਤੇਰੇ ਸਾਹਮਣੇ ਸ਼ਦਾਣੀ, ਉਹਦੀ ਥੋੜਾ ਲੈਣੀ ਆ। ਕਿੱਦਾਂ ਦੀਆਂ ਗੱਲਾਂ ਕਰਦੀ ਤੂੰ?
ਚੱਲ ਨਾ ਹੋਊਗਾ ਤੇ ਫੇਰ ਅੱਡ ਕਰ ਦਾਂਗੇ, ਫਿਰ ਆਪੇ ਅਸੀਂ ਸੈਲ ਵਾਲੀ ਨਾ ਖਾ ਲਾਂਗੇ ਜੇ ਉਹ ਚੰਗੀ ਹੋਊਗੀ।
ਤੇ ਜੇ ਸਹਿਲ ਵਾਲੀ ਵੀ ਏਦਾਂ ਦੀ ਹੋ ਤੇ ਫੇਰ ਕਿੱਥੋਂ ਖਾ ਲੇਂਗੀ?
ਫੇਰ ਦਫਾ ਹੁਣ ਦੋਵਾਂ ਨੂੰ ਪਰੇ ਕਰ ਧੱਕੂੰਗੀ ਕਿ ਫਿਰ ਕੀ ਕਰਨਾ, ਫਿਰ ਆਪਣੀਆਂ ਪਕਾਉਣ ਤੇ ਖਾਣ ਆਪੇ, ਨਾਲੇ ਫਿਰ ਜਦੋਂ ਬਿੱਲ ਆਉਣਗੇ ਏਡੇ ਏਡੇ ਲੰਮੇ ਬਾਹਰੋਂ ਖਾਣਾ ਮੰਗਾਉਣਗੀਆਂ, ਫੇਰ ਆਪੇ ਪਤਾ ਲੱਗੂ, ਕੀ ਪਤਾ ਉਹ ਹੀ ਚੰਗੀ ਹੋਵੇ, ਅਕਲ ਵਾਲੀ ਹੋਵੇ।
ਫੇਰ ਤੇਰਾ ਤੇ ਉਹ ਉਹਨਾਂ ਕਿਹੜਾ ਪੇਕਿਆਂ ਤੋਂ ਲੈ ਕੇ ਦੇਣਾ ਵਾ, ਦੇਣੀ ਤੇ ਤੇਰੇ ਮੁੰਡੇ ਦੀ ਕਮਾਈ ਆ। ਜਿਹੜੇ ਚਾਰ ਸਿਆੜੇ ਹੈਗੇ ਫਿਰ ਉਹ ਦੇ ਦੇਣਗੀਆਂ।
ਦੇਣੀ
ਏਦਾਂ ਹੀ ਡਾਉਂਦੀਆਂ ਰਹੀਆਂ ਤੇ ਖਾਂਦੀਆਂ ਰਹੀਆਂ ਤੇ।
ਸਾਡੀ ਤੇ ਲੰਘ ਗਈ, ਹੁਣ ਕੀ ਪਤਾ ਹੋਰ 4 ਸਾਲ ਹੈਗੇ ਕਿ ਨਹੀਂ, ਆਪੇ ਜੋ ਮਰਜ਼ੀ ਸਿਰ ਤੇ ਕਰਦੀਆਂ ਰਹਿਣ।
ਚੱਲ ਭੈਣ, ਮੈਂ ਤੇ ਆਈ ਸੀ, ਕਿਹੜੇ ਕੰਮ ਆਈ ਹਾਂ ਤੇ ਕਿਹੜੇ ਗੱਲਾਂ 'ਚ ਲੈ ਗਈ। ਮੈਂ ਆਟਾ ਲੈਣ ਆਈ ਸੀ, ਉਹ ਨਾ ਕਿੰਨੇ ਦਿਨ ਹੋ ਗਏ ਆ ਚੱਕੀ ਤੇ ਸੁੱਟਿਆ ਤੇ ਨੂਰ ਲਿਆਉਂਦਾ ਨਹੀਂ ਆ।
ਹਾਂ।
ਤੇ ਉਹ ਮੈਂ ਦੋਵਾਂ ਤਿੰਨਾਂ ਘਰਾਂ ਚੋਂ ਅੱਗੇ ਲਿਆਂਦਾ ਵਾ ਤੇ ਮੈਂ ਕਿਹਾ ਚੱਲ ਭੈਣ ਜੀ ਵੱਲੋਂ ਜਾ ਕੇ ਲਿਆਉਣੀ ਆ।
ਆਹ ਸ਼ਦੈਣੇ, ਤੂੰ ਉਧਰ ਚੋਂ ਗਈ ਇੰਨੇ ਘਰਾਂ 'ਚ, ਤੂੰ ਇਧਰੋਂ ਲੈ ਜਾਂਦੀ ਹੈ ਮੇਰੀ ਵੱਲੋਂ, ਅਸੀਂ ਤੇ ਬੋਰਾ ਪਿਆਇਆ ਸੀ।
ਉਹ ਮੈਂ ਤੇ ਆਖਿਆ ਵੀ ਲੈ ਆਊਗਾ ਤੇ ਲੈਣ ਹੀ ਨਹੀਂ ਜਾਂਦਾ ਉਹ।
ਉਹ ਨਿਆਣੇ ਏਦਾਂ ਹੀ ਕਰਦੇ, ਘਰੋਂ ਘਰੀ ਇਹੋ ਹਾਲ ਵਾ ਬਲਵਿੰਦਰ ਕੌਰੇ, ਸਾਡਾ ਵੀ ਸਹਿਲ ਏਦਾਂ ਹੀ ਕਰ ਲੈਂਦਾ ਕਿਸੇ ਵੇਲੇ।
ਆਹੋ, ਇਹ ਤੇ ਹੈ ਆ ਵੀ ਨਿਆਣਾ ਚੱਲ ਆਖੇ ਲੱਗਦਾ ਨਹੀਂ ਆ, ਜੇ ਅਲੱਗ ਹੀ ਜਾਂਦਾ ਵਾ ਤੇ ਕੱਲੀ ਦਾ ਕਿਸੇ ਕੰਮ ਕਰਕੇ ਕੋਈ ਆਉਂਦਾ।
ਸਹੀ ਗੱਲ ਆ। ਚੱਲ ਬਲਵਿੰਦਰ ਕੌਰ, ਮੈਂ ਚਾਹ ਬਣਾਵਾਂ ਕੱਪ?
ਨਹੀਂ ਭੈਣ ਜੀ, ਚਾਹ ਨਹੀਂ ਪੀਣੀ।
ਹਾਂ।
ਆਟਾ ਦੇ ਦਿਓ ਮੈਨੂੰ। ਤੇ ਸੁੱਖ ਕਿੱਥੇ ਆ?
ਸੁੱਖ ਅੰਦਰ ਬੈਠੀ ਓ।
ਚੱਲ ਮੈਂ ਹੀ ਸਮਝਾ ਕੇ ਵੇਹਨੀ, ਜੇ ਸਮਝ ਜੂਗੀ ਕੁਛ ਨਾ ਕੁਛ।
ਸਮਝਾ ਲਾ, ਕੀ ਪਤਾ ਤੇਰੀ ਕੋਈ ਗੱਲ ਉਹਦੇ ਖਾਨੇ 'ਚ ਪੈ ਜੇ, ਮੇਰੇ ਆਖੇ ਤੇ ਨਹੀਂ ਉਹ, ਮੇਰੇ ਤੇ ਵੱਸੋਂ ਬਾਹਰ ਹੀ ਉਹ।
ਚੱਲ ਤੂੰ ਆਟਾ ਪਾ, ਮੈਂ ਵੇਹਨੀ ਆ ਭਲਾ।
ਹਾਂ, ਚੱਲ ਮੈਂ ਆਟਾ ਪਾਉਣੀ ਆ।
ਸੁੱਖ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ, ਤੁਸੀਂ ਦੱਸੋ?
ਬਸ ਠੀਕ ਆ। ਬੜਾ ਮੂੰਹ ਉਤਰਿਆ ਉਤਰਿਆ ਜਿਹਾ, ਕੀ ਗੱਲ ਆ?
ਕੁਛ ਨਹੀਂ ਚਾਚੀ ਜੀ, ਹੋਣਾ ਕੀ ਹੈ।
ਕਿਉਂ, ਕੀ ਹੋਇਆ ਪੁੱਤ, ਦੱਸ ਤੇ ਸਹੀ।
ਸਾਬੀ ਨੂੰ ਫੋਨ ਕਰਨ ਡਈ ਚਾਚੀ ਜੀ, ਫੋਨ ਹੀ ਨਹੀਂ ਚੁੱਕਦੇ ਉਹ ਮੇਰਾ।
ਤੇ ਘਰ ਵੀ ਨਹੀਂ ਫੋਨ ਕੀਤਾ ਉਹਨੇ?
ਮੰਮੀ ਨੂੰ ਤੇ ਕਰਦੇ, ਮੰਮੀ ਨਾਲ ਤੇ ਗੱਲ ਹੋ ਜਾਂਦੀ ਹੈ, ਕਿਤੇ ਮੰਮੀ ਵੀ ਨਹੀਂ ਕਹਿੰਦੀ ਵੀ ਸੁੱਖ ਨੂੰ ਫੋਨ ਕਰ ਲਾ।
ਤੇ ਮੰਮੀ ਤੇਰਾ ਫੋਨ ਨਹੀਂ ਚੁੱਕਦਾ ਤੇ ਮੰਮੀ ਵਾਲੇ ਤੋਂ ਲਾ ਕੇ ਵੇਖ ਲੈ, ਸ਼ਾਇਦ ਉਹਦੇ ਤੋਂ ਚੁੱਕ ਲੇ।
ਮੈਂ ਵੀ ਇਦਾਂ ਹੀ ਸੋਚਣ ਡਈ ਆ ਕਿ ਮੰਮੀ ਇੱਧਰ ਉੱਧਰ ਹੁੰਦੀ ਹੈ ਨਾ, ਫੋਨ ਤੇ ਇੱਥੇ ਪਿਆ ਹੋਣਾ ਵਾ, ਫਿਰ ਮੈਂ ਲਾਉਂਦੀ ਆ।
ਇਹ ਤੇ ਉਹਨੂੰ ਆਉਂਦਾ ਤੇ ਉਹੋ ਹੀ ਕਹਿ ਦੇ ਵੀ ਸੁੱਖ ਨਾਲ ਗੱਲ ਕਰ ਲੈ। ਐਡੀ ਵੱਡੀ ਕੀ ਆਫ਼ਤ ਆ ਗਈ ਸੀ ਜਿਹੜੀ ਸੁੱਖ ਨਾਲ ਗੱਲ ਕਰਨੀ ਛੱਡਤੀ ਹੈ?
ਮੰਮੀ ਦਾ ਹੀ ਪੰਪ ਹੋਣਾ, ਹੋਰ ਕੀ ਹੋਣਾ ਚਾਚੀ ਜੀ। ਮੰਮੀ ਦੇ ਕਰਕੇ ਹੀ ਉਹ ਮੇਰੇ ਨਾਲ ਨਹੀਂ ਗੱਲ ਕਰਨ ਡੇ। ਬਸ ਆ ਪੇਕੇ 2-4 ਦਿਨ ਵੱਧ ਰਹਿ ਆਈ, ਉਹਦਾ ਹੀ ਸਾੜਾ ਪੈ ਗਿਆ। ਆ ਪਹਿਲਾਂ ਮੇਰੇ ਨਾਲ ਗੱਲ ਕਰਦੇ ਹੁੰਦੇ ਸੀ ਨਾ ਚਾਚੀ ਜੀ, ਏਦਾਂ ਦਾ ਮਾਸਾ ਨਹੀਂ ਸੀ ਸੁਭਾਅ ਸਾਬੀ ਦਾ। ਕਹਿੰਦਾ ਸੀ ਮੇਰਾ ਟੱਬਰ ਹੀ ਬੜਾ ਚੰਗਾ, ਟੱਬਰ ਹੀ ਬੜਾ ਚੰਗਾ। ਉਹੀ ਕਹਿੰਦੇ ਨਾ, ਸੱਚ ਹੀ ਕਹਿੰਦੇ ਸਿਆਣੇ ਵੀ ਜਾਂ ਰਾਹ ਪਿਆ ਜਾਣੇ ਤੇ ਜਾਂ ਵਾਹ ਪਿਆ।
ਵਾਹ ਪਿਆ ਜਾਣੇ। ਉਹ ਹੀ ਆ, ਆਪਣੀ ਧੀ ਹੁੰਦੀ ਤੇ ਇਹਨੂੰ ਦੁੱਖ ਹੁੰਦਾ ਥੋੜਾ ਬਹੁਤਾ, ਆਪਣੀ ਹੈ ਨਹੀਂ ਆ ਤੇ ਇਹਨੂੰ ਦੁੱਖ ਹੈ ਨਹੀਂ ਆ। ਜਿੰਨਾ ਮਾਂ ਪਿਓ ਨੇ ਮਾਸਾ ਕੁ ਜਿੰਨੀ ਪਾਲੀ ਹੋਵੇ ਨਾ, ਉਹਨਾਂ ਨੂੰ ਪੁੱਛ ਕੇ ਵੇਖ ਕਿੰਨਾ ਦੁੱਖ ਹੁੰਦਾ ਵਾ।
ਮੈਂ ਤੇ ਚਾਚੀ ਮੰਮੀ ਨਾਲ ਕੋਈ ਗੱਲ ਹੀ ਨਹੀਂ ਕੀਤੀ ਵੀ ਮੰਮੀ ਨੇ ਮੇਰੀ ਨਾ ਟੈਨਸ਼ਨ ਲੈਣੀ ਹੈ। ਉਹਨਾਂ ਨੇ ਕਹਿਣਾ ਭੈਣ ਜੀ ਚੰਗੀ, ਤੂੰ ਹੀ ਗਲਤ ਵਾ। ਮੈਂ ਤਾਂ ਉਹਨਾਂ ਨੂੰ ਡਰਦੀ ਕੋਈ ਗੱਲ ਹੀ ਨਹੀਂ ਦੱਸਦੀ।
ਉਹ ਤੇ ਚੱਲ ਪੁੱਤ ਮੰਨਿਆ ਮੈਂ, ਮਾਂ ਪਿਓ ਦਾ ਦੁੱਖ ਨਹੀਂ ਵੇਖਿਆ ਜਾਂਦਾ, ਪਰ ਇਹਨੂੰ ਵੀ ਸੋਚਣਾ ਚਾਹੀਦਾ, ਇਹਨੂੰ ਕਿਹੜੀ ਅਕਲ ਹੈ ਨਹੀਂ ਆ, ਸਿਆਣੀ ਬਿਆਣੀ ਹੈਗੀ ਆ।
ਤੇ ਹੋਰ ਚਾਚੀ ਜੀ, ਮੈਂ ਹੁਣ ਅੰਦਰ ਲੰਮੇ ਪਈ ਆ ਨਾ, ਦਿਖਦਾ ਹੀ ਆ ਇਹਨੂੰ ਵੀ ਮੇਰਾ ਮੂੰਹ ਬਣਿਆ ਵਾ। ਬੰਦਾ ਉਹਨੂੰ ਹੀ ਕਹੇ ਵੀ ਅੰਦਰ ਝੂਰਨ ਡਈ, ਤੂੰ ਫੋਨ ਲਾ ਕੇ ਗੱਲ ਕਰ ਲਾ।
ਉਹ ਕਿੱਡੀ ਕੁ ਆਕੜ ਚ ਸੜ ਚੱਲਿਆ ਵਾ, ਦੱਸ ਵੀ ਉਹ ਆ ਫੋਨ ਕਰ ਲੈ, ਜੇ ਇੰਨੇ ਫੋਨ ਕੀਤੇ ਆ, ਮਿਸ ਕਾਲਾਂ ਤੇ ਜਾਂਦੀਆਂ ਹੀ ਆ ਨਾ, ਵੇਖੇ ਨਹੀਂ ਜਾਂਦੇ ਇਹਦੇ ਕੋਲ।
ਕੀ ਪਤਾ ਚਾਚੀ ਜੀ ਕੀ ਸਿਖਾਲਤਾ, ਚੁੱਕਣਾ ਸਹੀ ਗੱਲ ਕਹਿੰਦੇ ਨਾ, ਪੱਥਰ ਪਾੜ ਦਿੰਦੀ ਆ, ਤੇ ਉਹਨੇ ਸਾਡਾ ਰਿਸ਼ਤਾ ਹੀ ਖਰਾਬ ਕਰਤਾ।
ਪਰ ਇਹ ਆ ਗੱਲ ਸੁੱਖ, ਏਦਾਂ ਨੀ ਗੱਲ ਬਣਨੀ। ਤੂੰ ਨਾ ਉਹਦੇ ਫੋਨ ਤੋਂ ਫੋਨ ਲਾ ਕੇ ਪੁੱਛ ਵੀ ਉਹਦੀਆਂ ਗੱਲਾਂ ਤੇ ਯਕੀਨ ਕਰਦਾ ਕਿ ਮੇਰੀਆਂ ਤੇ ਕਰਦਾ। ਪਹਿਲਾਂ ਤੈਨੂੰ ਮੇਰੀਆਂ ਗੱਲਾਂ ਤੇ ਯਕੀਨ ਆਉਂਦਾ ਸੀ, ਅੱਜ ਤੈਨੂੰ ਮਾਂ ਦੀਆਂ ਗੱਲਾਂ ਤੇ ਯਕੀਨ ਆਉਣ ਡੈ ਪਿਆ ਵਾ।
ਪੁੱਛਣਾ ਹੀ ਪੈਣਾ ਵਾ ਕਿ ਸਿੱਧੀ ਸਿੱਧੀ ਮੈਨੂੰ ਗੱਲ ਦੱਸੋ ਵੀ ਗੱਲ ਕੀ ਹੋਈ। ਤੁਸੀਂ ਇੱਕ ਪਾਸੇ ਦੀ ਗੱਲ ਸੁਣ ਕੇ ਯਕੀਨ ਕਰ ਲਿਆ, ਦੂਜੇ ਪਾਸੇ ਵੀ ਤੇ ਸੁਣ ਹੀ ਲਓ।
ਹੱਦ ਗੱਲ ਤੇ ਦੋਵਾਂ ਬੰਨਿਆਂ ਨੇ ਸੁਣੀ ਆ ਤੇ ਫੇਰ ਹੀ ਪਤਾ ਲੱਗਦਾ ਵੀ ਸੱਚਾ ਕਿਹੜਾ ਤੇ ਝੂਠਾ ਕਿਹੜਾ ਵਾ। ਜੇ ਮੈਂ 2 ਦਿਨ ਰਹਿ ਹੀ ਆਈ ਹਾਂ ਤੇ ਫੇਰ ਕੀ ਹੋਇਆ, ਮੇਰੀ ਮਾਂ ਨੇ ਆਖਤਾ ਰਹਿ ਪਾ ਦੇ।
ਮੈਂ ਤੇ ਚਾਚੀ ਜੀ ਮੇਲੇ ਤੇ ਵੀ ਨਹੀਂ ਗਈ ਹੁਣ।
ਮੇਲੇ ਤੇ ਕੀ ਜਾਣਾ, ਆਂਦੇ ਹੁੰਦੇ ਘਰ ਹੋਵੇ ਸੁੱਖ ਤੇ ਮੇਲੇ ਚੰਗੇ ਲੱਗਦੇ ਆ, ਜਦੋਂ ਘਰ ਹੀ ਨਹੀਂ ਸੁੱਖ ਤੇ ਮੇਲੇ ਕਾਹਦੇ ਚੰਗੇ ਲੱਗਦੇ ਆ।
ਮੰਮੀ ਅੰਦਰ ਨੂੰ ਚੱਲ ਗਏ ਫੇਰ ਰਸੋਈ 'ਚ।
ਮੰਮੀ ਗੱਲਾਂ ਸੁਣਦੀ ਫਿਰਦੀ ਹੋਣੀ ਵੀ ਆਈ ਆ, ਪਤਾ ਨੀ ਕੀ ਕਹਿਣਾ। ਮੈਂ ਤੇ ਇੰਨਾ ਪੁੱਛਿਆ, ਮੈਂ ਕਿਹਾ ਸੁੱਖ ਕਿੱਥੇ ਆ? ਉਹ ਅੰਦਰ ਆ। ਮੈਂ ਕਿਹਾ ਚੱਲ ਮੈਂ ਉਹਦੇ ਨਾਲ ਗੱਲ ਕਰਦੀ, ਰਾਜੀ ਬਾਜੀ ਪੁੱਛਦੀ ਆ ਕੀ ਹਾਲ ਵਾ।
ਓਦਾਂ ਹੀ ਚਾਚੀ ਜੀ ਮਿਲਣ ਗਏ ਨਾ।
ਮੈਂ ਕੁਛ ਵੀ ਨੀ, ਓਦਾਂ ਤਾਂ ਨਹੀਂ ਆਈ, ਆਟਾ ਲੈਣ ਆਈ ਹਾਂ ਮੈਂ।
ਅੱਛਾ, ਤਾਂ ਹੀ ਉਹ ਮੰਮੀ ਪਾ ਕੇ ਧੰਦਾ ਨੂੰ ਚੱਲ ਗਏ ਜੇ ਫੇਰ ਰਸੋਈ 'ਚ ਰੱਖ ਕੇ।
ਹਾਂ ਚੱਲ ਠੀਕ ਆ ਪੁੱਤ,
ਉਹ ਮੰਮੀ ਆ ਗਏ ਜੇ ਫੇਰ।
ਤੇ ਚੱਲ ਕੋਈ ਨੀ ਆ ਤੂੰ ਬਸ ਠੀਕ, ਹਾਂ ਠੀਕ ਠਾਕ ਆ।
ਹਾਂ, ਹੋਰ ਚਾਚੀ ਜੀ ਤੁਸੀਂ ਸੁਣਾਓ, ਘਰ ਠੀਕ ਠਾਕ? ਹਾਂ।
ਤੇ ਚਲੋ ਰਲ ਮਿਲ ਕੇ ਕੰਮ ਧੰਦਾ ਕਰ ਲਿਆ ਕਰੋ ਦੋਵੇਂ ਨੌ ਸੱਸ। ਇਹ ਆ ਵੀ ਤੁਸੀਂ ਤੇ ਦੋਵੇਂ ਰਲ ਕੇ ਝੱਟ ਟਾਈਮ ਨਾਲ ਵਿਹਲੀਆਂ ਹੋ ਜਾਂਦੀਆਂ, ਤੇ ਮੈਂ ਅਜੇ ਇਕੱਲੀ ਆ ਤੇ ਮੇਰਾ ਸਾਰੀ ਦਿਹਾੜੀ ਟਾਈਮ ਨਹੀਂ ਲੱਗਦਾ ਏਦਾਂ।
ਹਾਂਜੀ ਚਾਚੀ ਜੀ, ਕੋਈ ਨੀ, ਜਿੱਦਾਂ ਕਹੋ ਏਦਾਂ ਰਲ ਮਿਲ ਕੇ ਕੰਮ ਕਰ ਲਿਆ ਕਰਾਂਗੇ।
ਆਹੋ ਰਲ ਮਿਲ ਕੇ ਪੁੱਤ, ਕਿਸੇ ਦੇ ਘਰ ਦੂਜੇ ਕੰਨ ਪਤਾ ਨਾ ਲੱਗੇ।
ਜੀ ਕਰ ਲਓ ਚਾਚੀ ਜੀ।
ਚਲੋ ਠੀਕ ਆ ਸੁੱਖ,
ਚਲੋ ਠੀਕ ਹੈ ਚਾਚੀ ਜੀ ਫਿਰ।
ਚੰਗਾ ਪੁੱਤ।
ਚੰਗਾ।
ਚੱਲ ਭੈਣ ਜੀ ਠੀਕ ਆ। ਤੇ
ਚੱਲ ਚੰਗਾ, ਤੇ ਮੈਂ ਕਿਹਾ ਸਮਝਾਇਆ ਹੀ ਉਹਨੂੰ।
ਆਹੋ ਹੁਣ ਮੈਂ ਸਮਝਾਇਆ ਵਾ, ਸ਼ਾਇਦ ਮੇਰੇ ਆਖੇ ਲੱਗ ਜੇ ਥੋੜੀ ਬਹੁਤੀ।
ਚੱਲ ਸ਼ੁਕਰ ਕਰ ਜੇ ਤੇਰੀ ਮੰਨ ਲੈ, ਤੇਰੇ ਆਖੇ ਲੱਗ ਜੇ, ਕੀ ਪਤਾ ਕੰਮ ਧੰਦਾ ਕਰਨ ਹੀ ਡੈ ਪਏ।
ਕੰਮ ਧੰਦਾ ਤੇ ਕਰਨ ਡੈ ਪਊ। ਬਾਕੀ ਗੱਲ ਆ ਹੁਣ ਜੇ ਸੁਧਰ ਜੂਗੀ ਨਾ ਤੇ ਹੁਣ ਨਾ ਢਿੱਲ ਵਰਤੀ।
ਨਹੀਂ ਨਹੀਂ, ਢਿੱਲ ਨੀ ਮੈਂ ਵਰਤਦੀ, ਕੀ ਪਤਾ ਤੇਰੇ ਕਹੇ ਤੇ ਹੀ ਆਖੇ ਲੱਗ ਜੇ, ਤੇਰੇ ਕਹੇ ਹੀ ਕੰਮ ਕਰਨ ਡੈ ਪਏ, ਫਿਰ ਮੈਂ ਕਾਹਨੂੰ ਢਿੱਲ ਵਰਤਣੀ, ਮੈਨੂੰ ਤੇ ਅੰਨਾ ਤੇ ਅੱਗੇ ਦੋ ਅੱਖਾਂ ਭਾਲਦਾ।
ਆਹੋ ਤੇ ਕਹਿੰਦੀ ਸੀ ਮੈਂ ਆਖੇ ਲੱਗ ਜੂ ਚਾਚੀ ਜੀ, ਮੈਂ ਕਰ ਲੂੰਗੀ ਸਾਰਾ ਕੰਮ ਧੰਦਾ ਕਰੂੰਗੀ। ਚਲੋ ਠੀਕ ਆ, ਮੈਂ ਨਾ
ਚਲੋ ਕਿਤੇ ਸੁਣਦੀ ਨਾ ਰਵੇ, ਚੱਲ ਚੰਗਾ ਵਾ, ਕਰ ਲੂਗੀ ਤੇ।
ਚੰਗਾ।
ਚੱਲ ਚੰਗਾ ਵਾ। ਹੈਂ।
ਮੰਮੀ ਜੀ ਮੇਰੀ ਗੱਲ ਸੁਣੋ ਇੱਕ।
ਹਾਂਜੀ, ਕੀ ਪੁੱਤ ਦੱਸ।
ਹਾਂ, ਸਾਡੇ ਘਰ ਦੀਆਂ ਗੱਲਾਂ ਵਿੱਚ ਚਾਚੀ ਚਾਚੇ ਨੂੰ ਇਨਵੋਲਵ ਨਹੀਂ ਜੇ ਕਰਨਾ, ਮੈਂ ਤੁਹਾਨੂੰ ਦੱਸਦਾ।
ਤੇ ਮੇਰੀ ਸੁਣ ਗੱਲ, ਮੈਂ ਪੁੱਤ ਨੂੰ ਕੀ ਆਖਿਆ, ਕੀ ਆਂਦੀ ਤੈਨੂੰ?
ਨਿੱਕੀ ਨਿੱਕੀ ਕਿਹਾ ਤੇ ਉਹਨੇ ਕੁਛ ਨੀ, ਮੈਨੂੰ ਸਮਝਾਉਣ ਹੀ ਡੇ ਤੁਹਾਡੇ ਵੱਲੋਂ, ਪਰ ਨਿੱਕੀ ਨਿੱਕੀ ਗੱਲ ਤੁਸੀਂ ਫਿਰ ਤੇ ਚਾਚੀ ਨੂੰ ਦੱਸਣ ਦੇ, ਬਾਹਰ ਹੋਰ ਵੀ ਕਿਸੇ ਨੂੰ ਦੱਸੋਗੇ?
ਨਹੀਂ, ਮੈਂ ਨੀ ਦੱਸਦੀ ਚਾਚੀ ਨੂੰ। ਚਾਚੀ ਨਾਲ ਭਲਾ ਮੇਰਾ ਕਦੋਂ ਦਾ ਬਣਿਆ, ਜਦੋਂ ਦੀ ਚਾਚੀ ਆਈ ਉਦੋਂ ਦੀ ਅਸੀਂ ਦੋਵੇਂ ਇੱਕ ਬੁਰਕੀ ਆ ਸਾਡੀ। ਤੇਰੇ ਕਹਿਣ ਤੇ ਹੁਣ ਅਸੀਂ ਪਿੱਛੇ ਹੋ ਜਾਈਏ?
ਭਾਵੇਂ ਮੰਮੀ ਇੱਕ ਬੁਰਕੀ ਜਿੱਦਾਂ ਮਰਜ਼ੀ, ਬਸ ਹੁਣ ਜਦੋਂ ਘਰ 'ਚ ਨਹੁੰਆਂ ਆ ਜਾਣ ਨਾ, ਉਦੋਂ ਕੰਮ ਏਦਾਂ ਕਰਨਾ ਹੀ ਪੈਂਦਾ ਵਾ।
ਹਾਂ, ਨਹੀਂ ਅਸੀਂ ਨੀ ਏਦਾਂ ਤੇੜ ਪਾਉਣੀ ਵਿੱਚ। ਹਾਂ, ਅਸੀਂ ਤੇ ਪੁੱਛ ਕੇ ਇੱਕ ਦੂਜੀ ਨੂੰ ਕਿਤੇ ਜਾਣਾ ਆਉਣਾ ਇਕੱਠੀਆਂ ਹੀ ਆਈਏ ਜਾਈਏ, ਤੂੰ ਹੁਣ ਸਾਨੂੰ ਅਲੱਗ ਕਰ ਦੇਂਗੀ ਫਿਰ।
ਜਾਣਾ ਹੁਣ ਮੰਮੀ ਜਦੋਂ ਮੈਂ ਜੋ ਹੈਗੀ ਮੇਰੇ ਨਾਲ ਜਾਓ ਆਓ, ਜਿਹੜੀ ਸਲਾਹ ਕਰਨੀ ਤੁਸੀਂ ਮੇਰੇ
ਪਰ ਜੋ ਅਸੀਂ ਦਰਾਣੀਆਂ ਜਠਾਣੀਆਂ ਨੇ ਪੁੱਤ ਕਰਨੀ, ਉਹ ਦਰਾਣੀਆਂ ਜਠਾਣੀਆਂ ਕਰਨੀ, ਉਹ ਤੂੰ ਥੋੜੀ ਉੱਥੇ ਕਾਮਯਾਬ ਹੋਣਾ ਵਾ ਜਿੱਥੇ ਵੱਡਿਆਂ ਨੇ ਚੱਲ ਜਾਣਾ।
ਹਾਂ ਬਸ ਇਹੀ ਤੇ ਮੰਮੀ ਤੁਹਾਡੀ ਗਲਤੀ ਆ।
ਚਲੋ ਵਿਆਹ ਸ਼ਾਦੀਆਂ 'ਚ ਤੇ ਤੂੰ ਮੈਂ ਚੱਲ ਜਾਂਗੇ, ਕਿਤੇ ਕਾਣੇ ਮਕਾਣੇ ਜਾਣਾ, ਕਿਤੇ ਕੋਈ ਸੌ ਮਾੜੇ ਚੰਗੇ ਥਾਂ ਤੇ ਜਾਣਾ, ਉੱਥੇ ਤੇ ਮੈਂ ਆਪਣੀ ਦਰਾਣੀਆਂ ਨਾਲ ਹੀ ਜਾਣਾ, ਤੇਰੇ ਨਾਲ ਥੋੜਾ ਜਾਣਾ।
ਤੁਹਾਨੂੰ ਮੰਮੀ ਓਦਾਂ ਨਾ ਗੱਲਾਂ।
ਕਿਤੇ ਏਡੇ ਏਡੇ ਨਿਆਣੇ ਕਿਤੇ ਮੂੰਹ ਚੱਟ ਚੱਟ ਕੇ ਤੇ ਉਹਨੇ ਪਾਲੇ ਆ ਮੇਰੇ, ਤੈਨੂੰ ਕੀ ਪਤਾ? ਅੱਜ ਤੂੰ ਆਣ ਕੇ ਤੇ ਪੁੱਤ ਮੈਨੂੰ ਦੂਰ ਕਰਦੀ।
ਤੇ ਤੁਸੀਂ ਵੀ ਤਾਂ ਉਹਦੇ ਪਾਲੇ ਹੀ ਆ।
ਤੇ ਚੱਲ ਪਾਲੇ, ਰਲ ਮਿਲ ਕੇ ਹੀ ਚੱਲ ਹੁੰਦਾ, ਨਿਆਣਿਆਂ ਨਾਲ ਮੋਹ ਤੇ ਕਰੀਏ ਫੇਰ ਹੀ ਨਿਆਣੇ ਕਰਦੇ। ਹੁਣ ਤੈਨੂੰ ਸਾਹਮਣੇ ਫੌਜੀ ਜਦੋਂ ਆਉਂਦਾ ਕਿੱਡੀ ਛੇਤੀ ਚਾਚੀ ਵੱਲ ਭੱਜ ਕੇ ਜਾਂਦਾ।
ਮੰਮੀ ਬਸ ਜਦੋਂ ਹੁਣ ਮੈਂ ਕਹਿ ਤਾ, ਉਹਨੂੰ ਵੀ ਹਟਾਉਣੀ ਆ ਨਾ ਕਹਿੰਦੀ। ਕੋਈ ਨਹੀਂ ਮੰਮੀ, ਪਤਾ ਮੈਨੂੰ, ਉਹਨੂੰ ਵੀ ਹਟਾ ਲੂੰਗੀ ਮੈਂ ਚਾਚੀ ਵੱਲੋਂ ਜਾਣ ਵਾਸਤੇ।
ਮੇਰੀ ਸੁਣ ਲੈ ਗੱਲ, ਨਾ ਤੇ ਉਹਨੇ ਹਟਣਾ ਹੀ ਉਹ ਤੇ ਨਾ ਹੀ ਹਟਾਉਣਾ। ਉਹਦੇ ਚਾਚੀ ਚਾਚੇ 'ਚ ਜਾਨ ਵੱਸਦੀ ਚਾਚੇ 'ਚ, ਤੇ ਤੂੰ ਕਿੱਦਾਂ ਹਟਾ ਲੂੰਗੀ? ਨੀ ਤੂੰ ਫੇਰ ਉਹ ਗੱਲ ਕਰਦੀ ਆ। ਤੂੰ ਤੇ ਮੈਨੂੰ ਬੇਤਲ ਕਰਤਾ, ਪਾਣੀ ਪੀਣ ਜੋਗਾ ਕਰ ਦਿੱਤਾ ਵਾ ਤੂੰ ਗੱਲਾਂ ਕਰ ਕਰਕੇ।
ਮੰਮੀ ਅੱਛਾ।
ਹਾਂ।
ਉਹਦੇ ਚਾਚੀ ਚਾਚੇ ਦੀ ਜਾਨ ਵੱਸਦੀ, ਉਹਨਾਂ ਤੋਂ ਬਿਨਾਂ ਬਚਦਾ ਨੀ, ਮੇਰੇ ਤੋਂ ਕਿੱਦਾਂ ਬਚਣ ਡਿਆ? ਮੇਰੇ 'ਚ ਵੀ ਤੇ ਉਹਦੀ ਜਾਨ ਹੀ। ਹੁਣ ਕਿੰਨੇ ਦਿਨ ਹੋ ਗਏ ਉਹਨੇ ਮੈਨੂੰ ਫੋਨ ਨਹੀਂ ਲਾਇਆ।
ਤੇ ਉਹ ਤੇਰੀਆਂ ਗਲਤੀਆਂ ਕਰਕੇ ਨਹੀਂ ਲਾਇਆ, ਫਿਰ ਗੁੱਸਾ ਵੀ ਆਉਂਦਾ ਨਾ। ਜਿੱਦਣ ਉਹਨਾਂ ਨਾਲ ਗੁੱਸੇ ਹੋਊਗਾ, ਉਦਣ ਉਹਨਾਂ ਨਾਲ ਵੇਖੀ ਜਾਊਗੀ। ਹਾਲ ਦੀ ਘੜੀ ਤੇ ਚਾਚੇ ਨਾਲ ਉਹਦਾ ਮੋਹ ਤੇ ਇਹ ਆ ਨਾ ਚਾਚੀ ਨਾਲ।
ਹਾਂ, ਮੋਹ ਤੇ ਇਹ ਆ। ਜਦੋਂ ਤੁਸੀਂ ਉਹਨੂੰ ਪੰਪ ਦੇਤਾ, ਉਹ ਮੇਰੇ ਵੱਲੋਂ ਹਟ ਗਿਆ।
ਮੇਰੇ ਪੰਪ ਨਾਲ ਉਹਦਾ ਸਾਰਾ ਕੁਝ ਹੋਣ ਡਿਆ ਕਿ ਕੰਮ।
ਆਹੋ।
ਮੇਰੇ ਪੰਪ ਨਾਲ ਆਖੇ ਲੱਗਦਾ ਤੇਰੇ ਉਹ।
ਤੇ ਹੋਰ ਤੁਸੀਂ ਕੀ ਕਰਨ ਡੇ? ਏਦਾਂ ਹੀ ਕਰਨ ਡੇ ਜੇ। ਉਹਨੇ ਇਹ ਚਾਚੀ ਦੇ ਹੱਥਾਂ ਦੇ ਉਹਨੂੰ ਆਲੂ ਵਾਲੇ ਪਰੌਂਠੇ ਲੱਗਦੇ ਸਵਾਦ ਲੱਗਦੇ, ਕੀ ਗੱਲ ਤੁਹਾਨੂੰ ਲਾਉਣੇ ਨਹੀਂ ਆਉਂਦੇ?
ਮੈਨੂੰ ਲਾਉਣੇ ਆਉਂਦੇ ਆ, ਮੈਂ ਤੇਰੇ ਵਾਂਗੂ ਲੜਦੀ ਨਹੀਂ ਨਾ ਜਾ ਕੇ ਕਿ ਤੂੰ ਕਿਉਂ ਲਾਹ ਕੇ ਦਿੰਦੀ ਜਾਂ ਕਿੱਦਾਂ। ਅਸੀਂ ਆਹਨੇ ਆ ਵੀ ਅਸੀਂ ਰਲ ਕੇ ਰਹਿਣਾ ਦਰਾਣੀ ਜਠਾਣੀ ਨੇ। ਉਹ ਖਾਂਦੇ ਉਧਰੋਂ ਜਾ ਜਾ ਕੇ, ਉਹ ਬਣਾ ਕੇ ਦਿੰਦੀ ਆ। ਖੇਚਲ ਤੂੰ ਨਹੀਂ ਹੁਣ ਰੋਟੀਆਂ ਲਾਹ ਲੈਂਦੀ, ਉਹ ਖੇਚਲ ਕਰਦੀ ਤੇ ਲਾਹ ਕੇ ਖਵਾਲਦੀ ਆ।
ਬਸ ਹੁਣ ਮੈਂ ਤੁਹਾਨੂੰ ਕਹਿਤਾ ਜੇ, ਚਾਚੀ ਚਾਚੇ ਨੂੰ ਇਨਵੋਲਵ ਸਾਡੇ ਘਰ 'ਚ ਨਹੀਂ ਕਰਨਾ ਤੇ ਨਹੀਂ ਕਰਨਾ, ਗੱਲ ਖਤਮ ਮੰਮੀ।
ਕੋਈ ਨਹੀਂ, ਤੇਰੇ ਕਹਿਣ ਨਾਲ ਨਹੀਂ ਸਭ ਕੁਝ ਹੋਣਾ, ਆਊਗਾ ਸਾਬੀ ਤੇ ਕਰ ਲਾਂਗੇ ਗੱਲ।
ਆਹੋ, ਫੋਨ ਤੇ ਕਰ ਲਓ ਤੁਸੀਂ, ਸਮਝਾ ਦਿਓ, ਕਹਿ ਦਿਓ ਉਹਨੂੰ।
ਫੋਨ ਤੇ ਹੁਣ ਮੈਂ ਕਿਹੜੀਆਂ ਕਿਹੜੀਆਂ ਨੂੰ ਪੱਟੀਆਂ ਪੜ੍ਹਾਉਣੀਆਂ, ਫੋਨ ਤੇ ਸਾਰਾ ਹੋ ਰਹੀ ਜਾ।
ਦੇਈ ਜਾਓ ਪੰਪ, ਤੁਹਾਡੀ ਤੇ ਆਦਤ ਆ ਮੰਮੀ, ਅੱਗੇ ਵੀ ਤੇ ਉਹਨੂੰ ਦਿੱਤਾ ਹੀ ਆ ਫੋਨ, ਮੇਰਾ ਕਰਨੋਂ ਹਟਾਤਾ।
ਜਿਹੜੀਆਂ ਨੂੰਹਾਂ ਹੁੰਦੀਆਂ ਨਾ, ਉਹ ਸੱਸਾਂ ਨੂੰ ਬਦਨਾਮ ਹੀ ਕਰਦੀਆਂ ਹੁੰਦੀਆਂ। ਤੇਰਾ ਤੇ ਪੇਸ਼ਾ ਹੀ ਹੋ ਗਿਆ ਪੁੱਤ ਵੀ ਤੂੰ ਮੇਰਾ ਹੀ ਨਾਂ ਲਾਈ ਜਾਣਾ, ਪੰਪ ਦੇਤਾ, ਆਹ ਕਰਤਾ, ਉਹ ਕਰਤਾ। ਸਾਰੀ ਟਿਕਦੀ ਗੱਲ ਤੇਰੀ ਆ ਜ਼ਬਾਨ ਤੇ ਆ। ਜੇ ਅੰਦਰ ਹੋਵੇ ਨਾ ਤੇ ਸਾਬੀ ਤੈਨੂੰ ਅੱਜ ਨੂੰ ਘੰਟੇ 2 ਘੰਟੇ ਪਹਿਲਾਂ ਫੋਨ ਲਾਉਂਦਾ।
ਹਾਂ, ਤੇ ਜੇ ਤੁਸੀਂ ਵੀ ਨਾ ਉਹਨੂੰ ਫੋਨ ਤੇ ਨਿੱਕੀ ਨਿੱਕੀ ਗੱਲ ਦੱਸਦੇ ਤੇ ਉਹਨੇ ਵੀ ਮੈਨੂੰ ਫੋਨ ਲਾਇਆ ਹੁੰਦਾ।
ਆਹੋ।
ਹਾਂ, ਤੁਸੀਂ, ਅੱਛਾ, ਤੁਸੀਂ ਸੱਚ ਹਾਂ ਗੱਲ ਕਹੀ ਵੀ ਨੌਵਾਂ ਨੇ ਸੱਸਾਂ ਬਦਨਾਮ ਕੀਤੀਆਂ, ਸੱਸਾਂ ਨੇ ਨੀ ਨੌਵਾਂ ਬਦਨਾਮ ਕੀਤੀਆਂ।
ਨਹੀਂ, ਮੈਂ ਨਹੀਂ ਕੀਤੀ, ਮੈਂ ਤੇ ਤੈਨੂੰ ਧੀ ਬਣਾਉਣੀ, ਤੂੰ ਤੇ ਵਾਧੂ ਦਾ ਬਣਦੀ ਆ।
ਤੇ ਫਿਰ ਚਾਚੀ ਮੈਨੂੰ ਕਾਹਤੋਂ ਸਮਝਾ ਕੇ ਗਈ ਆ?
ਤੇ ਚਾਚੀ ਸਮਝਾ ਕੇ ਗਈ, ਉਹ ਵੇਖ ਕੇ ਗਈ ਕਿ 12 ਵੱਜ ਗਏ ਤੇ ਹਜੇ ਵੀ ਅੰਦਰ ਬੈਠੀ ਤੇ ਸੱਸ ਸਾਰਾ ਕੰਮ ਕਰਦੀ ਬਾਹਰ।
ਸਾਰਾ ਹੋਇਆ, ਸੱਸ ਕੀ ਕਰਨ ਡਈ ਸੀ ਹੁਣ?
ਹਾਂ।
ਝਾੜੂ ਪੋਚਾ ਲਾਇਆ, ਬਸ ਮੈਂ ਝਾੜੂ ਪੋਚਾ ਲਾਉਣਾ, ਹੋਰ ਮੈਂ ਕੁਛ ਨਹੀਂ ਜੇ ਕਰਨਾ, ਝਾੜੂ ਪੋਚਾ
ਉਹ ਤੇ ਤੈਨੂੰ ਬੈਠੀ ਨੂੰ ਵੇਖ ਕੇ ਆਂਦੀ ਉਹ।